ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ, ਇੱਕ ਦੀ ਡੈਥ ਹੋ ਗਈ ਆ ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ ਉਹ। ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।
ਤੇ ਇੱਕ ਤਾਂ ਮੁੰਡਾ ਥਾਂ ਤੇ ਖਤਮ ਹੋ ਗਿਆ ਤੇ ਦੂਜਾ ਮੁੰਡਾ ਜਿਹੜਾ ਹੈਗਾ ਵੀ ਸਾਨਾ ਗੰਭੀਰ ਹਾਲਤ ਵਿੱਚ ਹੈਗਾ।
ਪੁਲਿਸ ਤੋਂ ਮੰਗ ਕਰਦੇ ਹੈਗੇ ਕਿ ਉਹ ਜਲਦੀ ਜਲਦੀ ਉਹਨਾਂ ਮੁਜਰਮ ਨੂੰ ਫੜਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹੋ ਜਿਹਾ ਗੁਨਾਹ ਗਲਤ ਹੈ ਕਿ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ।
ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ।
ਮਾਮਲਾ ਲੁਧਿਆਣਾ ਦੇ ਪੀਰੂ ਬੰਦਾ ਇਲਾਕੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਨੌਜਵਾਨ ਜਿਸ ਦਾ ਨਾਂ ਸ਼ਮੀ ਹੈ, ਮਹਿਜ਼ 27 ਸਾਲ ਦੀ ਇਸ ਦੀ ਉਮਰ ਸੀ। ਇਸ ਦੇ ਨਾਲ ਹੀ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਵੀ ਜਿਹੜੀਆਂ ਨੇ ਉਹ ਵੀ ਇਸ ਨੌਜਵਾਨ ਦੇ ਸਿਰ ਤੇ ਹੀ ਸੀਗੀਆਂ ਤੇ ਮਾਂ ਨੂੰ ਬੜਾ ਹੀ ਚਾਅ ਸੀ ਕਿ ਉਸ ਦੇ ਵੱਲੋਂ ਆਪਣੇ ਮੁੰਡੇ ਦਾ ਵਿਆਹ ਕਰਵਾਇਆ ਜਾਏਗਾ, ਪਰ ਉਸ ਤੋਂ ਪਹਿਲਾਂ ਹੀ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ।
ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ।
ਦੱਸ ਦਈਏ ਕਿ ਨੌਜਵਾਨਾਂ ਦੇ ਵਿੱਚ ਆਪਸੀ ਝਗੜਾ ਹੁੰਦਾ ਹੈ, ਆਪਸੀ ਝੜਪ ਹੁੰਦੀ ਹੈ ਤੇ ਜਿਸ ਦੌਰਾਨ ਹਥਿਆਰ ਵੀ ਜਿਹੜੇ ਨੇ ਨੌਜਵਾਨਾਂ ਦੇ ਵੱਲੋਂ ਚਲਾਏ ਜਾਂਦੇ ਨੇ। ਇਸ ਵਿਚਕਾਰ ਸ਼ੰਮੀ ਨਾਂ ਦੇ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਉਸ ਦੇ ਵੱਡੇ ਭਰਾ ਨੂੰ ਵੀ ਕਾਫੀ ਜ਼ਿਆਦਾ ਜ਼ਖਮੀ ਕਰ ਦਿੱਤਾ ਜਾਂਦਾ ਹੈ, ਜਿਸ ਦੇ ਮਗਰੋਂ ਵੱਡੇ ਭਰਾ ਦਾ ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾ ਰਿਹਾ, ਪਰ ਛੋਟੇ ਭਰਾ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਨੌਜਵਾਨ ਤੇ ਉਸ ਦੇ ਭਰਾ ਦਾ ਅਜੇ ਨਾਂ ਦੇ ਇੱਕ ਮੁੰਡੇ ਦੇ ਨਾਲ, ਇਸ ਦੇ ਨਾਲ ਹੀ ਉਸ ਦੇ ਦੋਸਤਾਂ ਦੇ ਨਾਲ ਕਾਫੀ ਵੱਡਾ ਝਗੜਾ ਹੋਇਆ ਤੇ ਬੀਤੀ ਰਾਤ ਹੀ ਚਾਕੂ ਦੇ ਨਾਲ ਜਿਹੜਾ ਹੈ ਹਮਲਾ ਕਰ ਦਿੱਤਾ ਗਿਆ। ਇਹਨਾਂ ਨੌਜਵਾਨਾਂ ਦੇ ਵੱਲੋਂ ਗਰਦਨ ਦੇ ਉੱਪਰ ਵਾਰ ਕੀਤਾ ਗਿਆ, ਜਿਸ ਦੇ ਮਗਰੋਂ ਨੌਜਵਾਨ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ। ਦੱਸ ਦਈਏ ਕਿ ਲੁਧਿਆਣਾ ਦੇ ਥਾਣਾ ਸਲੇਮ ਟਾਬਰੀ ਦੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਲਗਾਤਾਰ ਹੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਜਾਂਚ ਦੇ ਮਗਰੋਂ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਜਾਏਗਾ ਜਾਂ ਨਹੀਂ, ਇਹ ਦੇਖਣਾ ਹੋਏਗਾ। ਪਰ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਸੀ, ਇੱਕ ਵਾਰ ਤੁਹਾਨੂੰ ਜ਼ਰੂਰ ਹੀ ਸੁਣਾ ਦਿੰਦੇ ਹਾਂ। ਮਾਮਲਾ ਲੁਧਿਆਣਾ ਦੇ ਪੀਰੂ ਬੰਦਾ ਇਲਾਕੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਨੌਜਵਾਨ ਦਾ ਬੜੀ ਹੀ
ਹਾਂਜੀ ਸਰ, ਕੀ ਨਾਮ ਹੈ ਤੇ ਕੀ ਹੋਇਆ?
ਮੇਰਾ ਨਾਮ ਸਟੀਫਨ ਸਿੱਧੂ ਆ, ਮੈਂ ਗਲੀ ਨੰਬਰ 2 ਪੀਰੂ ਬੰਦਾ 'ਚ ਰਹਿੰਦਾ। ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਚੱਕ ਕੇ ਇਹਦੇ ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ, ਇੱਕ ਦੀ ਡੈਥ ਹੋ ਗਈ ਆ ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ ਉਹ CMC emergency.
ਪਹਿਲਾਂ ਨਾਮ ਦੱਸੇ ਨੇ, ਉਹ ਕਿੱਧਰ ਰਹਿੰਦੇ ਆ ਉਹਨਾਂ ਦੇ?
ਇਹ ਸਾਡੀ ਗਲੀ ਨੰਬਰ ਪੀਰੂ ਬੰਦਾ 2 ਆ, ਉਹ ਗਲੀ ਨੰਬਰ 13 ਦੇ ਵਿੱਚ ਰਹਿੰਦੇ ਉਹ।
ਤੇ ਕੋਈ ਆਪਸੀ ਰੰਜਿਸ਼ ਦਾ ਮਾਮਲਾ?
ਇਹ ਨਹੀਂ, ਆਪਸੀ ਰੰਜਿਸ਼ ਇਹਨਾਂ ਦੇ ਨਾਲ ਕੋਈ ਨਹੀਂ ਗੀ, ਬੜਾ ਉਹ ਦੂਸਰਾ ਜਿਹੜਾ ਅਜੇ ਸੀਗਾ ਉਹਦੇ ਨਾਲ ਹੋ ਸਕਦਾ ਕੋਈ ਉਹਦਾ ਲੜਾਈ ਝਗੜਾ ਹੋਇਆ ਹੋਵੇ ਉਹਨਾਂ ਦਾ।
ਤੇ ਹੁਣ ਕੀ ਕੀ ਮਾਮਲਾ ਵਿਪਲਦਾ ਹੈ? ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਹੈ?
ਪ੍ਰਸ਼ਾਸਨ ਵੱਲੋਂ ਸਾਡੀ ਪ੍ਰਸ਼ਾਸਨ ਪੂਰੇ ਕੋਆਪਰੇਟ ਕਰ ਰਹੇ ਆ, ਸਹਿਯੋਗ ਕਰ ਰਹੇ ਆ। ACP ਸਾਹਿਬ ਮੌਕੇ, SHO ਸਾਹਿਬ ਮੌਕੇ ਦਿੱਤੇ ਆ ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।
ਰਾਜ ਕੁਮਾਰ ਜੀ, ਸਲੇਮ ਟਾਬਰੀ।
ਕੀ ਗੱਲ ਹੋਈ ਅੱਜ?
ਹਾਂਜੀ।
ਅੱਜ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ ਤੁਸੀਂ ਇੱਥੇ ਪਹੁੰਚੇ?
ਮੁੰਡੇ ਆਏ, ਦੋ ਤਿੰਨ ਮੁੰਡੇ ਆਏ।
ਕੀ ਨਾਮ ਕੀ ਜਿਹੜਾ ਬੰਦੇ ਦੀ ਮੌਤ ਹੋਈ ਹੈ, ਕੀ ਗੱਲ?
ਮੁੰਡੇ ਦਾ ਨਾਂ ਸ਼ਮੀ ਹੈਗਾ।
ਕੀ ਗੱਲ ਹੋਈ ਅੱਜ, ਦੱਸੋ।
ਬਸ ਪਤਾ ਨਹੀਂ ਕਿਹੜੀ ਗੱਲ ਤੋਂ ਝਗੜਾ ਹੋਇਆ, ਆ ਕੇ ਦੂਜਾ ਲੜਾਈ ਪਤਾ ਨਹੀਂ ਇੱਕ ਦੂਜੇ ਦੇ ਸੂਏ ਮਾਰ ਲਾ ਪਏ, ਹੱਥੋਂ ਪਾਈ ਪਹਿਲਾਂ ਹੋਏ, ਆ ਕੇ ਸੂਏ ਮਾਰੇ ਉਹਦੇ ਤੇ ਇੱਕ ਤਾਂ ਮੁੰਡਾ ਥਾਂ ਤੇ ਖਤਮ ਹੋ ਗਿਆ ਤੇ ਦੂਜਾ ਮੁੰਡਾ ਜਿਹੜਾ ਹੈ ਕੋਈ ਕਿਸਾਨਾ ਗੰਭੀਰ ਹਾਲਤ ਵਿੱਚ ਹੈਗਾ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਤਾਂ ਅਸੀਂ ਕਿਹੜਾ ਕੋਲੇ ਸੀਗੇ।
ਪੁਰਾਣੀ ਦੁਸ਼ਮਣੀ ਸੀ
ਨਹੀਂ।
ਦੁਸ਼ਮਣੀ ਕੋਈ ਪੁਰਾਣੀ ਨਹੀਂ, ਕੋਈ ਹੈ ਰੰਜਿਸ਼ ਕਿਸੇ ਹੋਰ ਨਾਲ ਸੀਗੀ। ਇਹ ਤਾਂ ਬਸ ਛਡਾਉਣ ਵਾਸਤੇ ਗਏ ਵੀ ਨਾ ਲੜੋ ਨਾ ਤੁਸੀਂ।
ਕਿ ਇਹਨੂੰ ਛਡਾਉਣ ਲੱਗੇ ਉਹਦੇ ਕਰਕੇ।
ਹਾਂ, ਛਡਾਉਣ ਗਏ ਤਾਂ ਉਹ ਛਡਾਉਣ ਵਿੱਚ ਹੀ ਇਹ ਹਾਦਸਾ ਹੋ ਗਿਆ।
ਬੰਦੇ ਮੌਤ ਮੌਕੇ ਤੇ ਹੋ ਗਈ?
ਮੌਕੇ ਤੇ ਹੋ ਗਈ ਮੌਤ।
ਕਿੰਨੇ ਸਾਲ ਦਾ ਸੀ?
27 ਸਾਲ ਦਾ।
27।
27 ਸਾਲ।
ਵਿਆਹ ਸੀ?
ਨਹੀਂ।
ਕੁਆਰਾ ਸੀਗਾ।
ਕੀ ਪੁਲਿਸ ਤੋਂ ਕੀ ਮੰਗ ਕਰਦੇ? ਪੁਲਿਸ ਆਈ ਹੈ ਮੌਕੇ ਤੇ, ਕੋਈ ਹੋਈ ਕਾਰਵਾਈ?
ਮੰਗ ਅਸੀਂ ਇਨਸਾਫ ਚਾਹੁੰਦੇ ਵੀ ਜਿਹੜਾ ਜਿੰਨਾ ਸਾਡਾ ਧੱਕਾ ਹੋਇਆ ਹੈਗਾ ਕਿ ਜਿੰਨੇ ਮੁਜਰਮ ਹੈਗੇ ਜਾਣੀ ਕਿ ਉਹਨਾਂ ਨੂੰ ਸਜ਼ਾ ਵੱਧ ਤੋਂ ਵੱਧ।
ਇਨਸਾਫ ਮਿਲੇ। ਸਜ਼ਾ ਦਿੱਤੀ ਜਾਵੇ।
ਜਿਹਨਾਂ ਨੇ ਮਾਰੇ ਕੋਈ ਹੈ ਪਛਾਣ ਵਾਲੇ ਬੰਦੇ, ਪਛਾਣ ਵਾਲੇ ਇਲਾਕੇ ਦੇ ਬੰਦੇ ਜਿਹਨਾਂ ਨੇ ਮਾਰੇ?
ਪਛਾਣ ਵਾਲੇ ਮੁੰਡੇ ਨਹੀਂ ਗੇ, ਪਰਲੇ ਦੂਜੇ ਮਹੱਲੇ ਤੋਂ ਸੀਗੇ।
ਪਤਾ ਲੱਗ ਗਿਆ ਬੰਦੇ ਕਿਹੜੇ ਆ?
ਹਾਂ।
ਹਲੇ ਪਤਾ ਨਹੀਂ ਲੱਗਿਆ, ਯਾਨੀ ਕਿ ਪਤਾ ਲੱਗ ਜੂ।
ਸਰ, ਕਿੱਦਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ? ਗੁੰਡਾਗਰਦੀ ਹੋਈ ਆ ਤੇ ਮੌਤ
ਇਹ ਗਲਤ ਹੈ ਜੀ, ਇੱਦਾਂ ਹੋਣਾ ਨਹੀਂ ਚਾਹੀਦਾ ਹੈਗਾ। ਕੁੱਟਮਾਰ ਕਰ ਜਾਂਦੇ, ਕੋਈ ਪ੍ਰੋਬਲਮ ਨਹੀਂ ਸੀਗੀ। ਹਥਿਆਰ ਨਾਲ ਕਿਸੇ 'ਤੇ ਹਮਲਾ ਕਰਨਾ ਬਹੁਤ ਵੱਡਾ ਗੁਨਾਹ ਹੈਗਾ ਜੀ। ਇਹ ਜਵਾਨ ਬੱਚੇ ਨੂੰ ਜਿੱਥੇ ਵਿਆਹ ਕਰਨ ਦੀ ਉਹਨੂੰ ਵਿੱਚ ਲਿਜਾਣਾ ਸੀ, ਮਾਂ ਪਿਓ ਦਾ ਇੱਕ ਆਸਰਾ ਸੀਗਾ ਔਰ ਕਮਾ ਕੇ ਰੋਟੀ ਖਿਲਾ ਰਿਹਾ ਸੀਗਾ ਤੇ ਮਾਂ ਉਹਦੀ ਅਪਾਹਜ ਸੀਗੀ। ਇੱਦਾਂ ਹਮਲਾ ਕਰਨਾ ਬਹੁਤ ਗਲਤ ਹੈਗੀ ਹੈ, ਨਿੰਦਿਆਯੋਗ ਹੈ। ਤੇ ਇੱਕ ਮਾਂ ਦੇ ਬੇਟੇ ਨੂੰ ਅੱਜ ਮਾਂ ਨੇ ਵਿਆਹ ਵਾਸਤੇ ਉਸ ਬੱਚੇ ਨੂੰ ਲੈ ਕੇ ਜਾਣਾ ਸੀ, ਉਹਦਾ ਕਤਲ ਕਰ ਦਿੱਤਾ ਗਿਆ ਹੈ। ਇਹ ਗਲਤ ਹੈਗਾ, ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ। ਇੱਕ ਜਵਾਨ ਬੱਚੇ ਨਾਲ ਇੱਦਾਂ ਕੀਤਾ ਗਿਆ ਹੈਗਾ ਤੇ ਉਹਦੇ ਭਰਾ 'ਤੇ ਵੀ ਹਮਲਾ ਕੀਤਾ ਗਿਆ ਹੈਗਾ। ਚਲੋ ਭਰਾ ਵੀ ਉਹਦਾ ਐਡਮਿਟ ਹੈ ਇਸ ਸਮੇਂ, ਉਹਦਾ ਬਚਾਅ ਹੋ ਗਿਆ ਹੈਗਾ, ਪਰ ਇਸ ਸਮੇਂ ਉਹਦਾ ਟਰੀਟਮੈਂਟ ਚੱਲਦਾ ਪਿਆ ਹੈਗਾ। ਪਰ ਨਹੀਂ, ਅਸੀਂ ਪੁਲਿਸ ਤੋਂ ਮੰਗ ਕਰਦੇ ਹੈਗੇ ਕਿ ਉਹ ਜਲਦੀ ਜਲਦੀ ਉਹਨਾਂ ਮੁਜਰਮ ਨੂੰ ਫੜਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹੋ ਜਿਹਾ ਗੁਨਾਹ ਗਲਤ ਹੈ ਕਿ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ। ਇਹ ਸਾਡੀ ਬੇਨਤੀ ਹੈ।
ਸਾਡੇ ਇਲਾਕੇ ਦੇ ਵਿੱਚ ਨਸ਼ੇ ਦੀ ਗੱਲ ਕਰੀ, ਨਸ਼ੇ ਵੀ ਹੈਗਾ ਉੱਥੇ ਇਲਾਕੇ ਦੇ ਵਿੱਚ?
ਹਾਂਜੀ।
ਵੀ ਕੋਈ ਲੁੱਟ ਖੋਹ ਦਾ ਮਾਮਲਾ ਤਾਂ ਨਹੀਂ ਕੋਈ ਨਜ਼ਰ?
ਨਹੀਂ ਜੀ ਨਹੀਂ, ਨਸ਼ਾ ਹੈਗਾ, ਨਸ਼ੇ ਕਰਕੇ ਇਹ ਮੇਰੇ ਹਿਸਾਬ ਨਾਲ ਕੰਮ ਹੋਇਆ ਹੈਗਾ ਅਤੇ ਨਸ਼ੇ ਵਿੱਚ ਉਹ ਲੜਕਿਆਂ ਨੇ ਹਮਲਾ ਕੀਤਾ ਹੋਏਗਾ। ਵੈਸੇ ਹੀ ਮੈਨੇ ਤੋਂ ਜੇ ਸਹੀ ਬੰਦੇ ਹੁੰਦੇ ਤਾਂ ਕੁੱਟ ਮਾਰ ਕਰਕੇ ਚਲੇ ਜਾਂਦੇ, ਠੀਕ ਹੈ। ਸ਼ਾਇਦ ਨਸ਼ਾ ਕੀਤਾ ਹੋਏਗਾ, ਪਰ ਅਸੀਂ ਇੱਦਾਂ ਕਹਿ ਨਹੀਂ ਸਕਦੇ, ਪਰ ਫਿਰ ਵੀ ਇੱਦਾਂ ਨਹੀਂ ਕਰਨਾ ਚਾਹੀਦਾ ਸੀਗਾ। ਅਤੇ ਅਸੀਂ ਪੁਲਿਸ ਤੋਂ ਮੰਗ ਕਰਦੇ ਹਾਂ ਕਿ ਇਨਸਾਫ ਕੀਤਾ ਜਾਵੇ, ਇਨਸਾਫ ਦਿੱਤਾ ਜਾਵੇ। ਉਸ ਮਾਂ ਦਾ ਵੀ, ਮਾਂ ਦਾ ਜਿਹਨੇ ਜੰਮਿਆ ਪਾਲਿਆ, ਇੰਨਾ ਵੱਡਾ ਕੀਤਾ ਹੈਗਾ, ਅੱਜ ਉਹਨੂੰ ਵਿਚਾਰੀ ਨੂੰ ਬਹਿ ਕੇ ਰੋਟੀ ਖਾਣ ਦਾ ਟਾਈਮ ਸੀਗਾ, ਇਸ ਕਰਕੇ ਸਹਾਰਾ ਉਹਨਾਂ ਦਾ ਚਲਾ ਗਿਆ ਹੈ।
ਅੱਜ
ਉਹਨਾਂ ਦੀ ਯਾਨੀ ਕਿ ਉਹਦੀ ਉਮੀਦ ਹੀ ਖਤਮ ਹੋ ਗਈ ਉਹ ਵਿਚਾਰੀ ਦੀ। ਉਹਦੀ ਉਮੀਦ ਸੀ ਕਿ ਮੈਨੂੰ ਮੇਰਾ ਬੇਟਾ ਮੈਨੂੰ ਸਹਾਰਾ ਬਣੇਗਾ।
ਉਹਦੇ ਘਰ ਵਾਲਾ ਵੀ।
ਹਾਂਜੀ, ਮੇਰੀ ਇਹੀ ਬੇਨਤੀ।
ਆ ਕੁੜੀ ਭੱਜ ਗਿਆ ਆ, ਸ਼ੰਮੀ ਆ ਰੇ।
ਆ ਇੱਥੋਂ ਨਾ ਉਹਦੇ ਉਹ ਵੱਜਿਆ। ਮੰਮਾ ਤੇ ਪਾਪਾ ਸੀ ਲੱਗਾ। ਪਤਾ ਨੀ ਕੀ ਉਹਨਾਂ ਨੇ ਸੁੱਟਿਆ।
ਹੂੰ ਆ ਮੈਂ ਆਈ, ਸ਼ੰਮੀ ਡਿੱਗ ਗਿਆ ਇੱਥੇ, ਮੈਂ ਨਾਲ ਹੀ ਮੋਟਰਸਾਈਕਲ ਚੱਕਣ ਗਿਆ ਸੀ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਹੋਇਆ?
ਮੇਰਾ ਨਾਮ ਸਟੀਫਨ ਸਿੱਧੂ ਆ, ਮੈਂ ਗਲੀ ਨੰਬਰ 2 ਪੀਰੂ ਬੰਦਾ 'ਚ ਰਹਿੰਦਾ। ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਚੱਕ ਕੇ ਇਹਦੇ ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ। ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ, ਉਹ CMC emergency.
ਜਿਹੜੇ ਤੁਹਾਨੂੰ ਪੂਰੇ ਟੋਟਾ ਦਾ ਨਾਮ ਦੱਸੇ ਨੇ, ਉਹ ਕਿੱਧਰ ਰਹਿੰਦੇ ਆ ਉਹਨਾਂ ਦੇ?
ਇਹ ਸਾਡੇ ਦੋਨਾਂ ਭਰਾਵਾਂ ਦੇ ਮਾਰੀਆਂ, ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ ਉਹ। ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।
ਤੇ ਇੱਕ ਤਾਂ ਮੁੰਡਾ ਥਾਂ ਤੇ ਖਤਮ ਹੋ ਗਿਆ ਤੇ ਦੂਜਾ ਮੁੰਡਾ ਜਿਹੜਾ ਹੈਗਾ ਉਹ ਵੀ ਸਾਨਾ ਗੰਭੀਰ ਹਾਲਤ ਵਿੱਚ ਹੈਗਾ।
ਪੁਲਿਸ ਤੋਂ ਮੰਗ ਕਰਦੇ ਹੈਗੇ ਕਿ ਉਹ ਜਲਦੀ ਜਲਦੀ ਉਹਨਾਂ ਮੁਜਰਮ ਨੂੰ ਫੜਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹੋ ਜਿਹਾ ਗੁਨਾਹ ਗਲਤ ਹੈ ਕਿ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ।
ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ, ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ ਉਹ।
ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।